31 ਸਾਲਾਂ ਬਾਅਦ ਪੰਥ ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਯਾਦ ਆਣੀ, ਸ਼੍ਰੋਮਣੀ ਕਮੇਟੀ ਨੂੰ ਯਾਦ ਆਣੀ, ਬਾਦਲ dal ਨੂੰ ਯਾਦ ਆਣੀ, ਕੀ ਕਹੋਗੇ?
ਤੇ ਸ਼੍ਰੋਮਣੀ ਕਮੇਟੀ ਨੇ ਕੱਲ 31 ਸਾਲ ਮਗਰੋਂ ਭਾਈ ਸਾਹਿਬ ਦਾ ਸ਼ਹੀਦੀ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ। ਜਿਹੜੇ ਪੰਥਕ ਆਗੂ ਨੇ ਜਾਂ ਪੰਥਕ ਜਥੇਬੰਦੀਆਂ ਨੇ, ਉਹ ਪਹਿਲਾਂ ਤੋਂ ਮਨਾਉਂਦੀਆਂ ਆਉਂਦੀਆਂ ਨੇ ਉਹਨਾਂ ਦੇ ਪਿੰਡ 'ਚ, ਤੇ ਇਹ ਸ਼੍ਰੋਮਣੀ ਕਮੇਟੀ ਨੇ ਕੱਲ ਇਸ ਲਈ ਮਨਾਇਆ ਕਿਉਂਕਿ ਇਸ ਤੋਂ 10 ਦਿਨ ਪਹਿਲਾਂ ਜਿਹੜੀ ਜਾਂਚ ਸੀ, ਜਾਂਚ ਹੋਈ ਫਾਈਲ ਸੀ, ਉਹ ਦੱਬੀ ਹੋਈ ਸੀ, ਉਹ ਜੱਗ ਜ਼ਾਹਰ ਕਰੀ ਆ ਜਥੇਬੰਦੀ ਨੇ। ਇਹਦੀ ਸਮਝ ਨਹੀਂ ਆਉਂਦੀ ਸਾਡੇ ਸਿੱਖਾਂ ਨੂੰ, ਨਾ ਹੀ ਸਾਡੇ ਸਿੱਖ ਇਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਜਿਹੜਾ ਦੋ ਮੂੰਹੀ ਦਾ ਰੋਲ ਅਦਾ ਕਰਦੇ ਹੋ, ਇਹ ਕਦੋਂ ਤੋਂ ਹਟਣਾ? ਇਹ ਦਮੂਹੀ ਆ ਜਿਹੜੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ akali dal ਆ। ਜਦੋਂ ਤਾਂ ਇਹਨਾਂ ਦੀ ਸਰਕਾਰ ਹੁੰਦੀ ਆ, ਉਦੋਂ ਤਾਂ ਇਹ ਮੂੰਹ ਦਿੱਲੀ ਵੱਲ ਨੂੰ ਕਰ ਲੈਂਦੇ ਨੇ, ਪੰਥ ਕੰਨੀ ਨੂੰ ਪਿੱਠ ਹੁੰਦੀ ਆ ਇਹਨਾਂ ਦੀ। ਜਦੋਂ ਇਹਨਾਂ ਦੀ ਸਰਕਾਰ ਨਹੀਂ ਹੁੰਦੀ, ਉਦੋਂ ਇਹ ਜਥੇਦਾਰਾਂ ਦੇ ਦਿਨ ਮਨਾਉਂਦੇ ਨੇ, ਸ਼ਹੀਦੀ ਦਿਨ। ਵੀ ਇੱਕ ਪਾਸੇ ਤਾਂ ਤੁਸੀਂ ਕੱਲ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਨ ਮਨਾਇਆ, ਦੂਜੇ ਪਾਸੇ ਜਦੋਂ ਉਹਦੇ ਤੇ ਤਸ਼ੱਦਦ ਕਰਨ ਵਾਲਾ ਘੋਟਣਾ ਹਰਬੰਸ ਸਿੰਘ ਤੇ ਉਹਦਾ ਇਹ ਭੋਗ ਪਾਉਂਦੇ ਨੇ। ਇਹਦਾ ਮੁੱਖ ਸਕੱਤਰ ਡਾਕਟਰ ਰੂਪ ਸਿੰਘ, ਉਹ ਆਪਦੇ ਕੀਰਤਨੀਏ ਨੂੰ, ਜਿਹੜਾ ਹਜ਼ੂਰੀ ਕੀਰਤਨੀਆ ਦਰਬਾਰ ਸਾਹਿਬ ਦਾ, ਉਹਨੂੰ ਫੋਨ ਤੇ ਕਹਿੰਦਾ ਵੀ ਜਾ ਕੇ ਤੂੰ ਘੋਟਣੇ ਦੇ ਭੋਗ ਦੇ ਉੱਤੇ ਕੀਰਤਨ ਕਰਨਾ। ਹੁਣ ਇਹਨਾਂ ਨੂੰ ਪੁੱਛੇ ਵੀ ਇਹ ਉਸ ਸਮੇਂ ਦਾ ਤੁਹਾਨੂੰ ਘੋਟਣਾ ਯਾਦ ਸੀਗਾ, ਅੱਜ ਤੁਹਾਨੂੰ ਜਥੇਦਾਰ ਯਾਦ ਆ ਗਿਆ। ਇਹ ਜੇ ਦਿਨ ਮਨਾਉਂਦੇ ਸੀ ਤਾਂ ਇਹ ਕੱਲ ਕਾਉਂਕੇ ਪਿੰਡ ਆ ਕੇ ਦਿਖਾਉਂਦੇ। ਇਹਨਾਂ ਦੇ ਉੱਥੇ ਜੇ ਜੁੱਤੀਆਂ ਮਾਰ ਕੇ ਨਾ ਭਜਾਉਂਦੇ ਅਸੀਂ ਉਹਨਾਂ ਨੂੰ। ਕੱਲ ਇਹਨਾਂ ਨੇ ਉੱਥੇ ਦਰਬਾਰ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਅੱਜ ਖਬਰ ਲੱਗੀ ਹੋਈ ਆ ਵੀ ਅਕਾਲ ਤਖਤ ਸਾਹਿਬ ਤੇ ਟਾਸਕ ਫੋਰਸ ਤੇ ਪੁਲਿਸ ਦੀ ਬਣੀ ਛਾਉਣੀ। ਤੁਸੀਂ ਦੱਸ ਕੇ ਆਉਂਦੇ ਵੀ ਅਸੀਂ ਇੱਥੇ ਦਿਨ ਮਨਾਉਣ ਆਉਣਾ, ਅਸੀਂ ਉਹ ਤਖਤ ਤੇ ਜਾ ਕੇ ਉਹਦੀ ਮਰਿਆਦਾ ਦਾ ਉਲੰਘਣਾ ਨਹੀਂ ਕਰਨਾ ਚਾਹੁੰਦੇ, ਆਪਦੇ ਤਖਤ ਦੀ ਬੇਅਦਬੀ ਨਹੀਂ ਕਰਨਾ ਚਾਹੁੰਦੇ ਉੱਥੇ ਜਾ ਕੇ ਉਹ ਹੁੱਲੜਬਾਜ਼ੀ ਕਰਕੇ। ਤੁਸੀਂ ਪਿੰਡ 'ਚ ਆਉਂਦੇ, ਜੇ ਤੁਹਾਡਾ ਕਾਲਾ ਮੂੰਹ ਕਰਕੇ ਨਾ ਭਜਾਉਂਦੇ ਉੱਥੋਂ। ਜਦੋਂ ਇਹ 97 ਦੇ ਵਿੱਚ ਮੁੱਖ ਮੰਤਰੀ ਬਣ ਗਿਆ ਬਾਦਲ, ਤਾਂ ਜਥੇਦਾਰ ਸਾਹਿਬ ਦੀ ਜਿਹੜੇ ਮਾਰਿਆ ਗਿਆ ਸੀ, ਝੂਠਾ ਪੁਲਿਸ ਮੁਕਾਬਲਾ ਬਣਾ ਕੇ ਇਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ, ਉਹਦੀ ਜਾਂਚ ਹੋਈ। ਉਹਦੀ ਜਾਂਚ ਦੀ ਰਿਪੋਰਟ ਇਹ ਬਾਦਲ ਨੇ ਆਪਦੀ ਕੁਰਸੀ ਥੱਲੇ ਦਬਾ ਕੇ ਰੱਖੀ ਆ।
ਇਹ ਪੰਥ ਦੇ ਵਿੱਚ ਢੂਹੀ ਦੇ ਵਿੱਚ ਛੁਰਾ ਮਾਰਨ ਵਾਲੇ ਨੇ, ਇਹ ਵੱਖੀ 'ਚ ਕੋਲੇ ਖੜ੍ਹ ਕੇ ਛੁਰਾ ਮਾਰਨ ਵਾਲੇ ਨੇ, ਇਹਨਾਂ ਦਾ ਕੋਈ ਹੈ ਨਹੀਂ। ਇਹ ਦਮੂਹੀਆਂ ਨੇ ਇਹ ਜਿਹੜੇ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਸ਼੍ਰੋਮਣੀ akali dal ਵਾਲੇ।
ਸ਼ਹੀਦੀ ਦਿਹਾੜਾ ਮਨਾਇਆ ਗਿਆ। ਅਗਰ ਜੇ ਸ਼ਹੀਦੀ ਦਿਹਾੜਾ ਸ਼੍ਰੋਮਣੀ ਕਮੇਟੀ ਨਹੀਂ ਮਨਾਉਂਦੀ ਤਾਂ ਵੀ ਉਹਨਾਂ ਦਾ ਵਿਰੋਧ ਹੁੰਦਾ, ਅਗਰ ਜੇ ਮਨਾਉਂਦੇ ਨੇ ਤਾਂ ਵੀ ਤੁਹਾਡੀ ਜਥੇਬੰਦੀ ਵੱਲੋਂ ਚਾਹੇ ਹੋਰ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ। ਕਾਰਨ ਕੀ ਆ?
ਜਿਹੜੀ ਜਥੇਦਾਰ ਸਾਹਿਬ ਦੀ ਫੋਟੋ ਲੱਗੀ ਹੋਈ ਆ ਸਾਡੀ ਕੇਂਦਰੀ ਅਜਾਇਬ ਘਰ ਦੇ ਵਿੱਚ, ਉਹਦੇ ਵਿੱਚ ਕੇਵਲ ਸ਼ਹੀਦ ਗੁਰਦੇਵ ਸਿੰਘ ਕਾਉਂਕੇ ਲਿਖਿਆ ਹੋਇਆ। ਇਹ ਉਹਨੂੰ ਜਥੇਦਾਰ ਤਾਂ ਮੰਨਦੇ ਨਹੀਂ ਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪਹਿਰੇਦਾਰ ਟੀਵੀ ਤੇ ਮੈਂ ਹਾਂ ਰਵੀ ਗਰਗ। ਕੱਲ 31 ਸਾਲਾਂ ਦੇ ਬਾਅਦ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਸ ਸੰਬੰਧੀ ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੰਥਕ akali ਲਹਿਰ ਨੌਜਵਾਨ ਵਿੰਗ ਦੇ ਆਗੂ ਭਾਈ ਲਖਵੰਤ ਸਿੰਘ ਜੁੜੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੱਲ ਜਿੱਥੇ ਸ਼੍ਰੋਮਣੀ ਕਮੇਟੀ ਦੇ ਵੱਲੋਂ 31 ਸਾਲਾਂ ਬਾਅਦ ਸ਼ਹੀਦੀ ਦਿਹਾੜਾ ਮਨਾਇਆ ਗਿਆ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦਾ, ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ 1992 ਦੇ ਵਿੱਚ ਜਿਹੜਾ 1 ਜਨਵਰੀ 1992 ਦੇ ਵਿੱਚ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਤਸੀਹੇ ਦੇ ਕੇ, ਪਰ ਉਸ ਤੋਂ ਬਾਅਦ 31 ਸਾਲਾਂ ਬਾਅਦ ਪੰਥ ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਯਾਦ ਆਣੀ, ਸ਼੍ਰੋਮਣੀ ਕਮੇਟੀ ਨੂੰ ਯਾਦ ਆਣੀ, ਬਾਦਲ dal ਨੂੰ ਯਾਦ ਆਣੀ, ਕੀ ਕਹੋਗੇ?
ਇਹਦੇ ਵਿੱਚ ਗਰਗ ਸਾਹਿਬ, ਇਹ 1 ਜਨਵਰੀ 1993 ਨੂੰ ਜਿਹੜਾ ਤਸ਼ੱਦਦ ਕਰਕੇ ਹਿੰਦੁਸਤਾਨ ਦੇ ਕਰਿੰਦਿਆਂ ਨੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ ਸੀ ਤੇ ਸ਼੍ਰੋਮਣੀ ਕਮੇਟੀ ਨੇ ਕੱਲ੍ਹ 31 ਸਾਲ ਮਗਰੋਂ ਭਾਈ ਸਾਹਿਬ ਦਾ ਸ਼ਹੀਦੀ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ। ਜਿਹੜੇ ਪੰਥਕ ਆਗੂ ਨੇ ਜਾਂ ਪੰਥਕ ਜਥੇਬੰਦੀਆਂ ਨੇ, ਉਹ ਪਹਿਲਾਂ ਤੋਂ ਮਨਾਉਂਦੀਆਂ ਆਉਂਦੀਆਂ ਨੇ ਉਹਨਾਂ ਦੇ ਪਿੰਡ 'ਚ, ਤੇ ਇਹ ਸ਼੍ਰੋਮਣੀ ਕਮੇਟੀ ਨੇ ਕੱਲ੍ਹ ਇਸ ਲਈ ਮਨਾਇਆ ਕਿਉਂਕਿ ਇਸ ਤੋਂ 10 ਦਿਨ ਪਹਿਲਾਂ ਜਿਹੜੀ ਜਾਂਚ ਸੀ, ਜਾਂਚ ਹੋਈ ਫਾਈਲ ਸੀ, ਉਹ ਦੱਬੀ ਹੋਈ ਸੀ, ਉਹ ਜੱਗ ਜ਼ਾਹਰ ਕਰੀ ਆ ਜਥੇਬੰਦੀ ਨੇ। ਮਨੁੱਖੀ ਅਧਿਕਾਰ ਜਿਹੜੀ ਜਥੇਬੰਦੀ ਆ, ਉਹਦੇ ਕਾਰਕੁਨਾਂ ਨੇ ਮੀਡੀਆ 'ਚ ਲਿਆਂਦੀ, ਸਾਰਾ ਕੁਝ ਦੱਸਿਆ ਵੀ ਜਾਂਚ ਦੇ ਵਿੱਚ ਕੀ ਆਇਆ, ਕਿਹੜੇ ਕਿਹੜਾ ਉਹਦੇ ਵਿੱਚ ਪੁਲਿਸ ਅਧਿਕਾਰੀ ਸੀ ਤਸ਼ੱਦਦ ਕਰਨ ਵਾਲਾ। ਤੇ ਇਸ ਲਈ ਇਹ ਬਹੁਤ ਖਬਰ ਗੁੰਮਰਾਹ ਗਈ ਸੀ, ਵੱਡੇ ਪੱਧਰ ਤੇ ਇਹ ਨੂੰ ਪ੍ਰਚਾਰਿਆ ਗਿਆ। ਇਸ ਲਈ ਇਹਨਾਂ ਨੇ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ ਦਿਨ। ਪਰ ਜਿਹੜਾ ਸ਼੍ਰੋਮਣੀ ਕਮੇਟੀ ਆ, ਇਹਦੀ ਸਮਝ ਨਹੀਂ ਆਉਂਦੀ ਸਾਡੇ ਸਿੱਖਾਂ ਨੂੰ, ਨਾ ਹੀ ਸਾਡੇ ਸਿੱਖ ਇਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਜਿਹੜਾ ਦੋ ਮੂੰਹੀ ਦਾ ਰੋਲ ਅਦਾ ਕਰਦੇ ਹੋ, ਇਹ ਕਦੋਂ ਤੋਂ ਹਟਣਾ।
ਦਮੂਹੀ ਜਿਹੜੀ ਹੁੰਦੀ ਆ ਨਾ, ਉਹ ਇੱਕ ਜਾਨਵਰ ਆ ਸੱਪ ਦੀ ਤਰ੍ਹਾਂ, ਉਹਦਾ 6 ਮਹੀਨੇ ਇੱਕ ਮੂੰਹ ਬੰਦ ਰਹਿੰਦਾ, ਦੂਜਾ ਮੂੰਹ ਖੁੱਲ੍ਹ ਜਾਂਦਾ ਹੁੰਦਾ। ਅਗਲੇ 6 ਮਹੀਨੇ ਫਿਰ ਜਿਹੜਾ ਖੁੱਲ੍ਹਾ ਮੂੰਹ ਆ ਉਹ ਬੰਦ ਹੁੰਦਾ, ਮਗਰਲਾ ਮੂੰਹ ਖੁੱਲ੍ਹ ਜਾਣਾ। ਉਹ ਇਹ ਦਮੂਹੀ ਆ ਜਿਹੜੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ akali dal ਆ। ਜਦੋਂ ਤਾਂ ਇਹਨਾਂ ਦੀ ਸਰਕਾਰ ਹੁੰਦੀ ਆ, ਉਦੋਂ ਤਾਂ ਇਹ ਮੂੰਹ ਦਿੱਲੀ ਵੱਲ ਨੂੰ ਕਰ ਲੈਂਦੇ ਨੇ, ਪੰਥ ਕੰਨੀ ਨੂੰ ਪਿੱਠ ਹੁੰਦੀ ਆ ਇਹਨਾਂ ਦੀ। ਜਦੋਂ ਇਹਨਾਂ ਦੀ ਸਰਕਾਰ ਨਹੀਂ ਹੁੰਦੀ, ਉਦੋਂ ਇਹ ਜਥੇਦਾਰਾਂ ਦੇ ਦਿਨ ਮਨਾਉਂਦੇ ਨੇ, ਸ਼ਹੀਦੀ ਦਿਨ। ਹੁਣ ਤੁਸੀਂ ਦੇਖੋ, ਇਹਨਾਂ ਨੂੰ ਪੁੱਛੇ ਕੋਈ ਵੀ ਇੱਕ ਪਾਸੇ ਤਾਂ ਤੁਸੀਂ ਕੱਲ੍ਹ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਨ ਮਨਾਇਆ, ਦੂਜੇ ਪਾਸੇ ਜਦੋਂ ਉਹਦੇ 'ਤੇ ਤਸ਼ੱਦਦ ਕਰਨ ਵਾਲਾ ਘੋਟਣਾ ਹਰਬੰਸ ਸਿੰਘ ਤੇ ਉਹਦਾ ਇਹ ਭੋਗ ਪਾਉਂਦੇ ਨੇ। ਇਹਨਾਂ ਦਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਗੁਰਦੁਆਰੇ ਵਾਲਿਆਂ ਨੂੰ ਹੁਕਮ ਕਰਦਾ ਵੀ ਇਹਦਾ ਦਿਨ ਇੱਥੇ ਭੋਗ ਪੈਣ ਦੇ ਦਿਓ। ਤੇ ਜਿਹੜੇ ਸ਼੍ਰੋਮਣੀ ਕਮੇਟੀ ਆ, ਇਹਦਾ ਮੁੱਖ ਸਕੱਤਰ ਡਾਕਟਰ ਰੂਪ ਸਿੰਘ, ਉਹ ਆਪਦੇ ਕੀਰਤਨੀਏ ਨੂੰ, ਜਿਹੜਾ ਹਜ਼ੂਰੀ ਕੀਰਤਨੀਆ ਦਰਬਾਰ ਸਾਹਿਬ ਦਾ, ਉਹਨੂੰ ਫੋਨ 'ਤੇ ਕਹਿੰਦਾ ਵੀ ਜਾ ਕੇ ਤੂੰ ਘੋਟਣੇ ਦੇ ਭੋਗ ਦੇ ਉੱਤੇ ਕੀਰਤਨ ਕਰਨਾ। ਹੁਣ ਇਹਨਾਂ ਨੂੰ ਪੁੱਛੇ ਵੀ ਇਹ ਉਸ ਸਮੇਂ ਦਾ ਤੁਹਾਨੂੰ ਘੋਟਣਾ ਯਾਦ ਸੀਗਾ, ਅੱਜ ਤੁਹਾਨੂੰ ਜਥੇਦਾਰ ਯਾਦ ਆ ਗਿਆ। ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਇਹ ਜਿਹੜੇ ਕੇਂਦਰ ਸਰਕਾਰ ਦੇ ਹੱਥ ਕੰਡੇ ਨੇ ਜਾਂ ਕੇਂਦਰ ਸਰਕਾਰ ਦੇ ਸੀਗੇ ਕਰਮਚਾਰੀ ਜਿਹੜੇ ਸਾਡੇ 'ਤੇ ਤਸ਼ੱਦਦ ਕਰਦੇ ਸੀ, ਉਹਨਾਂ ਦੇ ਭੋਗ ਪਾਉਂਦੇ ਨੇ, ਤੇ ਅੱਜ ਇਹ ਜਥੇਦਾਰ ਸਾਹਿਬ ਦਾ ਦਿਨ ਮਨਾਉਂਦੇ ਨੇ। ਇਹ ਜੇ ਦਿਨ ਮਨਾਉਂਦੇ ਸੀ ਤਾਂ ਇਹ ਕੱਲ੍ਹ ਕਾਉਂਕੇ ਪਿੰਡ ਆ ਕੇ ਦਿਖਾਉਂਦੇ, ਇਹਨਾਂ ਦੇ ਉੱਥੇ ਜੇ ਜੁੱਤੀਆਂ ਮਾਰ ਕੇ ਨਾ ਭਜਾਉਂਦੇ ਅਸੀਂ ਉਹਨਾਂ ਨੂੰ, ਫਿਰ ਇਹਨਾਂ ਨੂੰ ਪਤਾ ਲੱਗਦਾ। ਕੱਲ੍ਹ ਇਹਨਾਂ ਨੇ ਉੱਥੇ ਦਰਬਾਰ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਅੱਜ ਖਬਰ ਲੱਗੀ ਹੋਈ ਆ ਵੀ ਅਕਾਲ ਤਖਤ ਸਾਹਿਬ 'ਤੇ ਟਾਸਕ ਫੋਰਸ ਤੇ ਪੁਲਿਸ ਦੀ ਬਣੀ ਛਾਉਣੀ, ਉੱਥੇ ਆਪਦੇ ਹੀ ਸ਼੍ਰੋਮਣੀ ਕਮੇਟੀ ਦੇ ਸਾਰੇ ਕਰਮਚਾਰੀਆਂ ਨੂੰ ਬਿਠਾ ਕੇ, ਅਧਿਕਾਰੀਆਂ ਨੂੰ ਬਿਠਾ ਕੇ ਉੱਥੇ ਤੁਸੀਂ ਜਥੇਦਾਰ ਸਾਹਿਬ ਦਾ ਦਿਨ ਮਨਾ ਲਿਆ। ਤੁਸੀਂ ਇੱਥੇ ਆ ਕੇ ਪਿੰਡ 'ਚ ਮਨਾਉਂਦੇ ਉਹਨਾਂ ਦਾ ਦਿਨ, ਤੁਸੀਂ ਦੱਸ ਕੇ ਆਉਂਦੇ ਵੀ ਅਸੀਂ ਇੱਥੇ ਦਿਨ ਮਨਾਉਣ ਆਉਣਾ, ਅਸੀਂ ਉਹ ਤਖਤ 'ਤੇ ਜਾ ਕੇ ਉਹਦੀ ਮਰਿਆਦਾ ਦਾ ਉਲੰਘਣਾ ਨਹੀਂ ਕਰਨਾ ਚਾਹੁੰਦੇ, ਆਪਦੇ ਤਖਤ ਦੀ ਬੇਅਦਬੀ ਨਹੀਂ ਕਰਨਾ ਚਾਹੁੰਦੇ ਉੱਥੇ ਜਾ ਕੇ ਹੁੱਲੜਬਾਜ਼ੀ ਕਰਕੇ। ਤੁਸੀਂ ਪਿੰਡ 'ਚ ਆਉਂਦੇ, ਜੇ ਤੁਹਾਡਾ ਕਾਲਾ ਮੂੰਹ ਕਰਕੇ ਨਾ ਭਜਾਉਂਦੇ ਉੱਥੋਂ। ਇੱਕ ਪਾਸੇ ਤਾਂ ਤੁਸੀਂ ਘੋਟਣੇ ਦੇ ਭੋਗਾਂ 'ਤੇ ਆਪਦੇ ਕੀਰਤਨੀਏ ਭੇਜਦੇ ਹੋ, ਜੇ ਉਹ ਨਹੀਂ ਜਾਂਦਾ ਕੀਰਤਨੀਆ ਤਾਂ ਉਹਨੂੰ ਚੱਕ ਕੇ ਬਾਹਰ ਕਰ ਦਿੰਦੇ ਹੋ। ਅੱਜ ਤੁਹਾਨੂੰ ਜਥੇਦਾਰ ਸਾਹਿਬ ਦੀ ਯਾਦ ਆ ਗਈ। ਦੂਜੀ ਗੱਲ, ਇਹ ਜਦੋਂ ਬਾਦਲ ਦੀ ਸਰਕਾਰ ਬਣੀ ਸੀ 97 ਦੇ ਵਿੱਚ, ਇਹਦੇ ਮੈਨੀਫੈਸਟੋ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਲਿਖੀ ਗਈ ਸੀ ਵਾਅਦਾ ਵੀ ਜਿਹੜੇ 98, ਸੌਰੀ, 83 ਤੋਂ ਲੈ ਕੇ 84 ਤੋਂ ਲੈ ਕੇ ਸਿੱਖਾਂ 'ਤੇ ਤਸ਼ੱਦਦ ਹੋਇਆ, ਨੌਜਵਾਨਾਂ ਨੂੰ ਪੁਲਿਸ ਵਾਲਿਆਂ ਨੇ ਕੋਹ ਕੋਹ ਕੇ ਮਾਰਿਆ, ਉਹਨਾਂ ਸਾਰੇ ਅਧਿਕਾਰੀਆਂ ਨੂੰ, ਪੁਲਿਸ ਅਫਸਰਾਂ ਨੂੰ ਇਹ ਸਜ਼ਾਵਾਂ ਦੇਣਗੇ।
ਉਹਦੀ ਗੱਲ ਚੱਲੀ ਜਦੋਂ ਇਹ 97 ਦੇ ਵਿੱਚ ਮੁੱਖ ਮੰਤਰੀ ਬਣ ਗਿਆ ਬਾਦਲ, ਤਾਂ ਜਥੇਦਾਰ ਸਾਹਿਬ ਦੀ ਜਿਹੜੇ ਮਾਰਿਆ ਗਿਆ ਸੀ, ਝੂਠਾ ਪੁਲਿਸ ਮੁਕਾਬਲਾ ਬਣਾ ਕੇ ਇਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ, ਉਹਦੀ ਜਾਂਚ ਹੋਈ। ਉਹਦੀ ਜਾਂਚ ਦੀ ਰਿਪੋਰਟ ਇਹ ਬਾਦਲ ਨੇ ਆਪਦੀ ਕੁਰਸੀ ਥੱਲੇ ਦਬਾ ਕੇ ਰੱਖੀ ਆ। ਤੇ ਉਸ ਸਮੇਂ 98, 97 ਸਰਕਾਰ ਬਣੀ ਸੀ, 98 'ਚ ਜਾਂਚ ਆ ਗਈ ਸੀ, ਪਰ ਇਹਨੇ ਉਸ ਅਧਿਕਾਰੀ ਨੂੰ, ਘੋਟਣੇ ਨੂੰ, ਸਵਰਨ ਘੋਟਣੇ ਨੂੰ ਜਾਂ ਦੂਜੇ ਆਪਣੇ ਸਮੇਤ ਸੈਣੀ ਹੋ ਗਿਆ, ਇਹਨਾਂ ਨੂੰ ਕਿਸੇ ਨੂੰ ਸਜ਼ਾ ਨਹੀਂ ਦਿੱਤੀ। ਨਹੀਂ, ਇਹਦਾ ਫਰਜ਼ ਬਣਦਾ ਸੀ ਇਹ ਦਿੰਦਾ, ਇਹ ਪੰਥਕ ਬੰਦਾ ਸੀ। ਇਹ ਪੰਥ ਦੇ ਵਿੱਚ ਢੂਹੀ ਦੇ ਵਿੱਚ ਸੁਰਾ ਮਾਰਨ ਵਾਲੇ ਨੇ, ਇਹ ਬੱਖੀ 'ਚ ਕੋਲੇ ਖੜ੍ਹ ਕੇ ਸੁਰਾ ਮਾਰਨ ਵਾਲੇ ਨੇ, ਇਹਨਾਂ ਦਾ ਕੋਈ ਹੈ ਨਹੀਂ। ਇਹ ਦਮੂਹੀਆਂ ਨੇ ਇਹ ਜਿਹੜੇ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਸ਼੍ਰੋਮਣੀ akali dal ਵਾਲੇ।
ਪਰ ਕਿਤੇ ਨਾ ਕਿਤੇ ਬਾਬਾ ਜੀ, ਚਾਹੇ 31 ਸਾਲਾਂ ਬਾਅਦ ਸ਼ਹੀਦੀ ਦਿਹਾੜਾ ਮਨਾਇਆ ਗਿਆ, ਪਰ ਮੰਨਦੇ ਆ ਕਿ ਇਸ ਗੱਲ ਦੀ ਕਿ ਬਹੁਤ ਚਿਰ ਪਹਿਲਾਂ ਮਨਾਉਣਾ ਚਾਹੀਦਾ ਸੀ ਸ਼ਹੀਦੀ ਦਿਹਾੜਾ, ਸ਼੍ਰੋਮਣੀ ਕਮੇਟੀ ਨੂੰ ਸ਼ਹੀਦਾਂ ਦਾ ਦਰਜਾ ਵੀ ਦਿਵਾਉਣਾ ਚਾਹੀਦਾ ਸੀ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ। ਪਰ ਕਿਤੇ ਨਾ ਕਿਤੇ ਹੁਣ ਸ਼ਹੀਦੀ ਦਿਹਾੜਾ ਮਨਾਇਆ ਗਿਆ, ਅਗਰ ਜੇ ਸ਼ਹੀਦੀ ਦਿਹਾੜਾ ਸ਼੍ਰੋਮਣੀ ਕਮੇਟੀ ਨਹੀਂ ਮਨਾਉਂਦੀ ਤਾਂ ਵੀ ਉਹਨਾਂ ਦਾ ਵਿਰੋਧ ਹੁੰਦਾ, ਅਗਰ ਜੇ ਮਨਾਉਂਦੇ ਨੇ ਤਾਂ ਵੀ ਤੁਹਾਡੇ ਜਥੇਬੰਦੀ ਵੱਲੋਂ ਚਾਹੇ ਹੋਰ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਕਾਰਨ ਕੀ ਆ?
ਵਿਰੋਧ ਦੇਖੋ ਹੁਣ ਇਹਦੇ ਵਿੱਚ ਤੁਸੀਂ ਮੈਨੂੰ ਦੱਸੋ ਵੀ ਕੱਲ੍ਹ ਇਹਨਾਂ ਨੇ ਜਥੇਦਾਰ ਸਾਹਿਬ ਦਾ ਦਿਨ ਮਨਾਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਦੇ ਵਿੱਚ ਬੇਨਤੀ ਕੀ ਕਰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦੀ ਸ਼ਹੀਦੀ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰੀ। ਪਰ ਜਿਹੜੀ ਜਥੇਦਾਰ ਸਾਹਿਬ ਦੀ ਫੋਟੋ ਲੱਗੀ ਹੋਈ ਆ ਸਾਡੀ ਕੇਂਦਰੀ ਅਜਾਇਬ ਘਰ ਦੇ ਵਿੱਚ, ਉਹਦੇ ਵਿੱਚ ਕੇਵਲ ਸ਼ਹੀਦ ਗੁਰਦੇਵ ਸਿੰਘ ਕਾਉਂਕੇ ਲਿਖਿਆ ਹੋਇਆ। ਇਹ ਉਹਨੂੰ ਜਥੇਦਾਰ ਤਾਂ ਮੰਨਦੇ ਨਹੀਂ ਗੇ। ਜਿਸ ਸਮੇਂ ਫੋਟੋ ਲਾਈ ਆ ਇਹਨਾਂ ਨੇ, ਉਸ ਸਮੇਂ ਜਥੇਦਾਰ ਸਾਹਿਬ ਨੂੰ ਜਥੇਦਾਰ ਮੰਨਿਆ ਹੀ ਨਹੀਂਗਾ। ਅੱਜ ਇਹ ਉੱਥੇ ਅਰਦਾਸਾਂ ਕਰਦੇ ਨੇ ਜਥੇਦਾਰ ਦਾ ਮੂਹਰੇ ਲਾ ਕੇ ਨਾਂ। ਇਹ ਇਸ ਲਈ ਇਹਨਾਂ ਦਾ ਕੋਈ ਹੈ ਨਹੀਂ ਯਕੀਨ ਇਹਦਾ। ਜਦੋਂ ਸਰਕਾਰ ਬਣ ਜਾਂਦੀ ਆ, ਉਦੋਂ ਇਹ ਕੇਂਦਰ ਦੇ ਬਣ ਕੇ ਚੱਲਦੇ ਨੇ, ਕੇਂਦਰ ਤੋਂ ਬਿਨਾਂ ਇਹ ਸਾਹ ਨਹੀਂ ਲੈਂਦੇ। ਹੁਣ ਇਹਨਾਂ ਨੂੰ ਪੰਥ ਯਾਦ ਆਏ ਆ। ਆ ਵੋਟਾਂ ਤੋਂ ਪਹਿਲਾਂ ਤੁਹਾਡੇ ਮੂਹਰੇ ਸ਼ਿਵ ਸੈਨਾ ਵਾਲਿਆਂ ਨਾਲ ਜੱਫੀਆਂ ਪਾ ਪਾ ਕੇ ਫੋਟੋਆਂ ਕਰਾਉਂਦਾ ਸੀ, ਕਦੇ ਚਿੰਤਪੁਰਨੀ ਜਾਂਦਾ ਸੀ, ਕਦੇ ਕਿਤੇ ਜਾਂਦਾ ਸੀ। ਇਹਦਾ ਕੋਈ ਦੀਨ ਧਰਮ ਹੈ?
ਨਵਾਂ ਸਾਲ 1 ਜਨਵਰੀ ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਸ਼ਹੀਦ ਹੋਏ ਸੀ, ਪਰ ਕਿਤੇ ਨਾ ਕਿਤੇ ਸੁਖਬੀਰ ਬਾਦਲ ਨੇ, ਉਹ akali dal ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਨਵੇਂ ਸਾਲ ਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ ਨੇ। ਤੁਹਾਨੂੰ ਲੱਗਦਾ ਵੀ ਇਹ ਇੱਦਾਂ ਕਰਨਾ ਚਾਹੀਦਾ ਸੀ ਉਹਨਾਂ ਨੂੰ?
ਜੇ ਤਾਂ ਉਹਨਾਂ ਨੂੰ ਜਥੇਦਾਰ ਸਾਹਿਬ ਦੀ ਸ਼ਹੀਦੀ ਦਾ ਦੁੱਖ ਹੁੰਦਾ, ਫਿਰ ਤਾਂ ਉਹ ਨਵੇਂ ਸਾਲ ਨੂੰ ਇਹ ਮੁਬਾਰਕਾਂ ਦਿੰਦਾ ਹੀ ਨਾ। ਨਾ ਦੂਜੀ ਗੱਲ, ਇਹ ਜਿਹੜਾ ਨਵਾਂ ਸਾਲ ਹੈ, ਇਹ ਆਪਣੀ ਈਸਵੀ ਸੰਨ ਆ, ਇਹ ਈਸਾ ਮਸੀਹ ਸੰਮਤ ਦੇ ਹਿਸਾਬ ਨਾਲ ਚੱਲਦਾ ਹੈ। ਜਿਹੜਾ ਬਿਕਰਮੀ ਸੰਮਤ ਆ ਜਾਂ ਸਾਡਾ ਕਹਿ ਦਈਏ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ, ਉਹ ਤਾਂ ਚੇਤ ਮਹੀਨੇ ਤੋਂ ਚੱਲਦਾ। ਉਹ ਤਾਂ ਮਾਰਚ ਦੇ 13-14 ਤਰੀਕ ਦੀ ਜਿਹੜੀ ਸੰਕਰਾਂਤ ਹੁੰਦੀ ਆ, ਉਸ ਦਿਨ ਤੋਂ ਸ਼ੁਰੂ ਹੁੰਦਾ ਨਵਾਂ ਸਾਲ। ਅਸੀਂ ਖੁਦ ਆਪਦੀਆਂ ਆਈਡੀਆਂ ਤੇ ਚੇਤ ਮਹੀਨੇ 'ਚ ਮੈਂ ਤਾਂ ਮੁਬਾਰਕਾਂ ਦਿੰਦਾ ਸਾਰਿਆਂ ਨੂੰ ਨਵੇਂ ਸਾਲ ਦੀਆਂ। ਤੇ ਇਹਨੂੰ ਤਾਂ ਪਤਾ ਹੀ ਨਹੀਂ ਹੈ ਇਹਨਾਂ ਚੀਜ਼ਾਂ ਦਾ। ਇਹਦਾ ਜਿਹੜੇ ਮੇਰੇ ਵਰਗੇ ਉੱਥੇ ਮੂਹਰੇ ਰੱਖੇ ਹੋਏ ਨੇ, ਉਹ ਕਹਿੰਦੇ ਨੇ ਜੀ ਇਸ ਤਰ੍ਹਾਂ ਤੁਸੀਂ ਮੁਬਾਰਕਾਂ ਦੇ ਦਿਓ, ਉਸ ਤਰ੍ਹਾਂ ਇਹ ਬੋਲ ਦਿੰਦਾ। ਇਹ ਆਪਣੇ ਆਪ ਨੂੰ akali ਕਹਾਉਂਦਾ ਨਾ, ਇਹ ਸਿੱਖਾਂ ਦੇ ਜਿਹੜੇ ਦੇਸੀ ਮਹੀਨੇ ਦੇ, ਉਹਨਾਂ ਦੇ 12 ਮਹੀਨਿਆਂ ਦੇ ਨਾਂ ਹੀ ਗਿਣਾ ਕੇ ਦਿਖਾ ਦੇਵੇ। ਇਹਦੀ ਘਰ ਵਾਲੀ ਕਹਿੰਦੀ ਆ ਮੈਂ ਪੜ੍ਹੀ ਹੋਈ ਆ, ਉੱਥੇ ਦਿੱਲੀ ਜਾ ਕੇ ਅੰਗਰੇਜ਼ੀ 'ਚ ਭਾਸ਼ਣ ਕਰਦੀ ਆ, ਇਹ ਦੇਸੀ ਮਹੀਨਿਆਂ ਦੇ ਨਾਂ ਗਿਣਾ ਦੇਣ, ਅਸੀਂ ਮੰਨ ਜਾਂਗੇ ਵੀ akali dal ਦੇ ਪ੍ਰਧਾਨ ਨੇ ਇਹ। ਇਹਦਾ ਬਸ ਵੈਸੇ ਹੀ ਦਾੜ੍ਹੀ ਗਾਂ ਖੋਲ੍ਹ ਕੇ ਸਿੱਖਾਂ ਨੂੰ ਬੇਵਕੂਫ ਬਣਾਉਣ ਤੋਂ ਬਿਨਾਂ ਇਹਨਾਂ ਦੇ ਕੋਲੇ ਕੁਝ ਨਹੀਂ ਹੈ।
ਕੀ ਲੱਗਦਾ ਬਾਬਾ ਜੀ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦੀ ਚੋਣਾਂ ਨੂੰ ਦੇਖਦੇ ਹੋਏ ਹੁਣ ਗੱਲ ਕੀਤੀ ਜਾ ਰਹੀ ਹੈ ਵੀ ਆਪਾਂ ਗੁਰਦੇਵ ਸਿੰਘ ਕਾਉਂਕੇ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਵੀ ਹੁਣ ਗੁਰਦੇਵ ਸਿੰਘ ਕਾਉਂਕੇ ਦੀ ਯਾਦ ਆ ਗਈ?
101% ਇਹੀ ਚੀਜ਼ ਹੈ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੀ ਨੇ ਮੂਹਰੇ, ਪੰਚਾਇਤੀ ਵੋਟਾਂ ਵੀ ਨੇ ਮੂਹਰੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਵੀ ਆ, ਉਦੋਂ ਬਾਅਦ ਦੇ ਵਿੱਚ ਆਪਣੀ ਲੋਕ ਸਭਾ ਵੀ ਆਉਂਦੀ ਆ। ਇਹਨਾਂ ਦਾ ਹੱਥਾਂ ਪੈਰਾਂ ਦੀ ਪਈ ਪਈ ਆ ਵੀ ਸਾਨੂੰ 10 ਸਾਲ ਦੇ ਕਰੀਬ ਹੋ ਗਏ ਹਰਦਿਆਂ ਨੂੰ, ਵੀ ਹੁਣ ਕੀ ਪਤਾ ਨਹੀਂ ਸਾਡਾ ਕੀ ਹੋਊ, ਇਸੇ ਲਈ ਇਹ ਇੱਥੇ ਲੱਗੇ ਹੋਏ ਨੇ। ਜੇ ਹੁਣ ਜਥੇਦਾਰ ਸਾਹਿਬ ਵੀ ਕੱਲ੍ਹ ਬੋਲੇ ਨੇ ਰਘਬੀਰ ਸਿੰਘ, ਹੁਣ ਰਘਬੀਰ ਸਿੰਘ ਨੂੰ ਜੇ ਪੁੱਛਿਆ ਜਾਵੇ ਵੀ ਪਹਿਲਾਂ ਤੂੰ ਗਿਆਨੀ ਗੁਰਬਚਨ ਸਿੰਘ ਨੂੰ ਪੁੱਛ ਵੀ ਤੈਂ ਉਸ ਗੁਰਦੁਆਰੇ ਦੇ ਪ੍ਰਧਾਨ ਨੂੰ ਕਿਉਂ ਕਿਹਾ ਸਵਰਨ ਘੋਟਣੇ ਦਾ ਭੋਗ ਪਾਉਣ ਦੇ ਲਈ। ਇਹ ਉਸ ਸਮੇਂ ਰੂਪ ਸਿੰਘ ਨੂੰ ਤਖਤ ਦੇ ਪਿੱਲਰ ਦੇ ਨਾਲ ਬੰਨੇ ਜੇ ਇਹ ਬੰਦਾ ਰਘਬੀਰ ਸਿੰਘ, ਜੇ ਇਹਦੇ ਵਿੱਚ ਦਮ ਆ ਵੀ ਮੈਂ ਜਥੇਦਾਰ ਆ, ਇਹ ਰੂਪ ਸਿੰਘ ਨੂੰ, ਡਾਕਟਰ ਨੂੰ ਪੁੱਛੇ ਵੀ ਤੈਂ ਆਪਣੇ ਹਜ਼ੂਰੀ ਕੀਰਤਨੀ ਨੂੰ ਕਿਉਂ ਫੋਨ ਕਰਕੇ ਉੱਥੇ ਘੋਟਣੇ ਦੇ ਜਾ ਕੇ ਭੋਗ ਦੇ ਉੱਤੇ ਕੀਰਤਨ ਕਰਨ ਲਈ ਕਿਹਾ। ਇਹ ਤਾਂ ਸਿਰਫ ਇੱਕ ਕਰਿੰਦੇ ਨੇ, ਰੋਟੀਆਂ ਕਾਰਨ ਪੂਰੇ ਤਾਲ, ਇਹਨਾਂ ਦੀ ਰੋਟੀ ਚੱਲਦੀ ਆ ਦਰਬਾਰ ਸਾਹਿਬ ਤੋਂ, ਗੁਰੂ ਦੀ ਗੋਲਕ ਤੋਂ। ਇਸੇ ਲਈ ਬਸ ਗੁਰੂ ਦੀ ਗੋਲਕ ਨੂੰ ਹਾਜ਼ਮ ਕਰੀ ਜਾਂਦੇ ਨੇ ਤੇ ਜਿਹੜਾ ਕੁਛ ਇਹਨਾਂ ਦੇ ਆਉਂਦਾ ਮੂੰਹ 'ਚ ਸਮੇਂ ਦੇ ਮੁਤਾਬਕ ਇਹ ਬੋਲੀ ਜਾਂਦੇ ਨੇ।
ਪਰ ਬਾਬਾ ਜੀ, ਕਿਤੇ ਨਾ ਕਿਤੇ ਜਿਹੜੀਆਂ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਕਿ 31 ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਯਾਦ ਆਈ ਆ, ਪਰ ਉਹ ਜਿਹੜੀਆਂ ਜਥੇਬੰਦੀਆਂ ਨੇ ਉਹ ਸਿਰਫ ਆਪਣਾ ਵੱਖੋ ਵੱਖਰੇ ਫੇਸਬੁੱਕ ਤੇ ਹੋ ਗਿਆ, ਚਾਹੇ ਬਿਆਨ ਤੱਕ ਸੀਮਤ ਰਹਿ ਰਹੀਆਂ ਨੇ, ਫਿਰ ਵਿਰੋਧ ਕਿਉਂ ਨਹੀਂ ਕੀਤਾ ਜਾ ਰਿਹਾ? ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਵਿਰੋਧ ਕੀਤਾ ਜਾ ਸਕਦਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਘਿਰਾਓ ਕੀਤਾ ਜਾ ਸਕਦਾ ਵੀ ਹਾਂ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ, ਪੰਥ ਦੇ ਨਾਲ ਹਮੇਸ਼ਾ ਗਦਾਰੀਆਂ ਕਰਦੇ ਆਏ ਹੋ। ਸਿਰਫ ਇਹ ਮਤਲਬ ਬਿਆਨਬਾਜ਼ੀ ਤੱਕ ਹੀ ਕਿਉਂ ਸੀਮਤ ਆ?
ਨਹੀਂ ਦੇਖੋ, ਬਿਆਨਬਾਜ਼ੀ ਵੀ ਜ਼ਰੂਰੀ ਹੈ ਤੇ ਜਿਹੜੀ ਤੁਸੀਂ ਕਹਿੰਦੇ ਹੋ ਗੱਲ, ਵਿਰੋਧ ਵੀ ਜ਼ਰੂਰੀ ਆ। ਅਸੀਂ ਲੁਧਿਆਣੇ 'ਚ ਜਿੱਥੇ ਵੀ ਇਹ ਆਉਂਦੇ ਨੇ, ਜੇ ਸਾਨੂੰ ਪਤਾ ਲੱਗ ਜਾਵੇ, ਅਸੀਂ ਉੱਥੇ ਸਵਾਲ ਇਹਨਾਂ ਲਈ ਜ਼ਰੂਰ ਪੁੱਛਦੇ ਹਾਂ। ਜਿਹੜੀ ਤੁਸੀਂ ਕਹਿੰਦੇ ਹੋ ਬਿਆਨਬਾਜ਼ੀ, ਦੇਖੋ ਜੇ ਆ ਸੋਸ਼ਲ ਮੀਡੀਆ ਚੱਲਿਆ, ਤੁਹਾਡੇ ਵਰਗੇ ਇਨਸਾਫ ਪਸੰਦ ਪੱਤਰਕਾਰ ਨਾਰਮਲ ਸਿੱਖਾਂ ਦੀ ਵਾਈਟ ਲੈ ਕੇ ਚੈਨਲਾਂ ਤੇ ਪਾਉਂਦੇ ਨੇ ਤੇ ਲੋਕ ਜਾਗਰੂਕ ਤਾਂ ਹੁੰਦੇ ਨੇ ਨਾ। ਜਿਹੜੀ 17 ਚ ਹਾਰ ਹੋਈ, 19 ਦੇ ਵਿੱਚ ਲੋਕ ਸਭਾ ਦੇ ਵਿੱਚ ਇਹਨਾਂ ਦੀ ਟਿੰਡ ਨਿਕਲੀ ਤੇ ਆ 22 ਦੇ ਵਿੱਚ ਇਹਨਾਂ ਦੇ ਸਿਰ ਤੇ ਹੱਥ ਫੇਰਿਆ ਕੌਮ ਨੇ। ਉਹ ਇਹ ਵਾਈਟਾਂ ਜਾਂ ਆਪਣੀਆਂ ਵਿਰੋਧ ਦੇ ਵਿੱਚ ਇਹਨਾਂ ਦੇ ਬੋਲਣ ਦੇ ਕਾਰਨ ਹੀ, ਇਹਨਾਂ ਦੇ ਸਾਰੇ ਪੋਤੜੇ ਲੋਕਾਂ ਨੂੰ ਦਿਖਾਉਣ ਦੇ ਕਾਰਨ ਹੀ ਹੋਇਆ। ਐਤਕੀਂ ਫੇਰ ਹੋਊਗਾ। ਐਤਕੀਂ ਤਾਂ ਇਹ ਹਰਸਿਮਰਤ ਕੌਰ ਅੱਗੇ ਤਾਂ ਬਾਦਲ ਜਿੱਤ ਗਏ ਸੀ ਦੋ ਜਣੇ ਨਾ। ਐਤਕੀਂ ਇਹ ਉੱਥੋਂ ਬਠਿੰਡੇ ਤੋਂ ਜਾਂ ਫਿਰੋਜ਼ਪੁਰ, ਫਰੀਦਕੋਟ ਤੋਂ ਇਹ ਲੜ ਕੇ ਦੇਖ ਲੈਣ ਇਲੈਕਸ਼ਨ, ਇਹਨਾਂ ਨੂੰ ਦੱਸਣਗੇ ਲੋਕ ਉੱਥੇ।
ਕਿਤੇ ਨਾ ਕਿਤੇ ਗੱਲ ਬਾਦਲ dal ਦੀ ਕਰਦੇ ਹਾਂ। ਬਾਦਲ dal ਇਸ ਸਮੇਂ ਥੋੜ੍ਹੇ ਚਿਰਾਂ ਤੋਂ ਕਾਫੀ ਜਿਹੜਾ ਸਰਗਰਮ ਹੋਇਆ ਨਜ਼ਰ ਆ ਰਿਹਾ, ਕੀ ਕਹੋਗੇ?
ਸਰਗਰਮ ਦਾ ਦੇਖੋ ਜੀ, ਵਿਹਲੇ ਹੈਗੇ ਨੇ, ਹੁਣ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਸਰਕਾਰ ਛੱਡੀ ਨੂੰ, ਹੁਣ ਇਹ ਕਰਨ ਵੀ ਕੀ ਆ? ਪਿੱਛੇ ਜਿਹੇ ਮਾਘੀ ਦੇ, ਪਿਛਲੇ ਸਾਲ ਮਾਘੀ ਤੇ ਬੋਲਦਾ ਨਹੀਂ ਸੀ, ਕਹਿੰਦਾ ਹੁਣ ਤਾਂ ਅੱਕੇ ਪਏ ਆ ਘਰੇ ਬਹਿ ਕੇ, ਸੁਖਬੀਰ ਬਾਦਲ ਕਹਿੰਦਾ। ਤੇ ਇਹਨਾਂ ਦਾ ਕੋਲੇ ਕੰਮ ਹੀ ਹੈ, ਹੁਣ ਵਿਹਲੇ ਹੈਗੇ ਨੇ, ਬੋਲਣਗੇ ਹੀ ਆ ਕੇ ਇਸ ਤਰ੍ਹਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਪੰਥ akali ਲਹਿਰ ਦੇ ਭਾਈ ਲਖਵੰਤ ਸਿੰਘ ਦਬੁਰਜੀ, ਜਿਨ੍ਹਾਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਤੇ ਕਿਤੇ ਨਾ ਕਿਤੇ ਵੱਡੇ ਸਵਾਲ ਚੱਕੇ ਨੇ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇੜੇ ਦੇਖਦੇ ਹੋਏ ਬਾਦਲ dal ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ ਕਿ ਜਿਹੜੇ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਨੇ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਵੇ। ਕਿਤੇ ਨਾ ਕਿਤੇ ਬਾਦਲਾਂ ਦੇ ਕਹਿਣ ਤੇ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਹੀ ਉਹ ਕਾਰਨ ਹੈ ਕਿ 1992 ਤੋਂ ਲੈ ਕੇ 2022 ਤੱਕ ਕਦੇ ਵੀ ਸ਼ਹੀਦੀ ਦਿਹਾੜਾ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਨਹੀਂ ਮਨਾਇਆ ਗਿਆ। ਤੇ ਹੁਣ 31 ਸਾਲਾਂ ਬਾਅਦ ਜਿੱਥੇ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਘੇਰਾ ਪਾ ਕੇ ਜਿਹੜਾ ਇਹ ਚੀਜ਼ ਨੂੰ ਸ਼੍ਰੋਮਣੀ ਕਮੇਟੀ ਦੇ ਵੱਲੋਂ ਮਨਾਇਆ ਗਿਆ ਕਿ ਕਿਤੇ ਕਿਸੇ ਨਾ ਕਿਸੇ ਤਰੀਕੇ ਦਾ ਵਿਰੋਧ ਨਾ ਹੋ ਸਕੇ। ਤੇ ਉੱਥੇ ਹੀ ਇਹਨਾਂ ਦੇ ਵੱਲੋਂ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਗਈ ਹੈ, ਕਿਹਾ ਕਿ ਅਗਰ ਸ਼੍ਰੋਮਣੀ ਕਮੇਟੀ ਦਿਲੋਂ ਮਨਾਉਣਾ ਚਾਹੁੰਦੀ ਸੀ ਸ਼ਹੀਦੀ ਦਿਹਾੜਾ ਤਾਂ ਪਿੰਡ ਕਾਉਂਕੇ ਆ ਕੇ ਮਨਾ ਸਕਦੀ ਸੀ, ਪਰ ਕਿਤੇ ਨਾ ਕਿਤੇ ਇਹਨਾਂ ਵੱਲੋਂ ਇਹ ਨਹੀਂ ਮਨਾਇਆ ਗਿਆ। ਅਗਰ ਜੇ ਮਨਾਇਆ ਜਾਂਦਾ ਤਾਂ ਉੱਥੇ ਸਾਡੀ ਜਥੇਬੰਦੀ ਦੇ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾਣਾ ਸੀ। ਕੈਮਰਾਮੈਨ ਹਰਮੀਤ ਦੇ ਨਾਲ ਰਵੀ ਗਰਗ ਦੀ ਰਿਪੋਰਟ, ਪਹਿਰੇਦਾਰ ਟੀਵੀ, ਲੁਧਿਆਣਾ।